ਬਾਹਾਂ ਤੇ ਇੱਥੇ ਕੀ ਕੀ ਕਾਰੇ ਹੁੰਦੇ ਆ, ਰਿਸ਼ਵਤ ਨਾਲ ਗੁਜ਼ਾਰੇ ਹੁੰਦੇ ਆ। ਵੀ ਮੈਂ ਡਰਦਾ ਤੈਨੂੰ ਦੱਸਣ ਤੋਂ, ਤੇਰੇ ਸਾਹਮਣੇ ਸਾਰੇ ਹੁੰਦੇ ਆ। ਕਲਾਂ ਪਿੰਡ 25ਵੇਂ ਸਾਲ ਦੇ ਵਿੱਚ ਸ਼ਹੀਦ ਊਧਮ ਸਿੰਘ ਨੌਜਵਾਨ ਸਪੋਰਟਸ ਕਲੱਬ ਮੇਰੇ ਵੀਰੋ ਸਾਰਾ। ਲਓ ਸਾਹਮਣੇ ਆ ਕਹਿੰਦੇ ਨੌਜਵਾਨ ਲੱਖੀ ਮੇਰੇ ਮਿੱਤਰੋ, ਰਟੋਲਾ ਪਿੰਡ ਵਾਲਾ।
ਗਾਹਾਂ ਲਾ ਦੀਂ ਬਈ।
ਲਓ ਸਾਹਮਣੇ ਇਧਰਲੇ ਪਾਸੇ ਇੱਕ ਵਾਰੀ ਫੇਰ ਹੋਣਗੇ ਰਨ ਜਿਹੜੇ 4 ਮੇਰੇ ਵੀਰੋ। ਲਓ ਸਾਹਮਣੇ ਤਲਵਾੜੇ ਪਿੰਡ ਵਾਲਾ ਕਰਦਾ ਹੋਇਆ ਕਮਾਲ ਹੈ ਤੇ ਰੰਜ ਬਿਨਾਂ ਕਿਸੇ ਦੇਰੀ ਤੋਂ ਅੱਜ ਦਾ ਮੇਲਾ ਕਹਿ ਦਈਏ ਵੀ Sangrur live 24 ਬਡਰੁੱਖਾਂ ਵਾਲਾ ਜੱਸ, ਵੱਡੀ ਮੁਬਾਰਕਬਾਦ ਵੀ ਮੇਰੇ ਵੀਰੋ ਭਰਾ ਸਾਡੇ ਨੂੰ ਜਿੰਨੇ ਵੀ ਤੋਂ। ਆ ਵੀ ਕਹਿੰਦੇ ਜਾਖਲ ਮੰਡੀ ਦੇ ਇਲਾਕੇ ਦਾ, ਇਹ ਕਹਿੰਦੇ ਜੀਂਦ ਦੇ ਇਲਾਕੇ ਦੇ ਆ ਜਿਹੜੇ ਬਾਲਾਂ ਪਾ ਰਹੇ ਆ। ਆਓ ਸਾਹਮਣੇ ਰਟੋਲਾ ਵਾਲਿਓ, ਤਾੜੀ ਤੂੜੀ ਤੇ ਮਾਰ ਦਿਓ। ਕਾਬਲ ਪੁੱਜਿਆ ਹੋਇਆ ਹੈ। ਨਾਲ ਕਹਿ ਦਈਏ ਵੀ ਰਾਹੇ ਦਾ ਆਇਆ ਹੋਇਆ ਢੱਡੇ ਵਾੜੇ ਪਿੰਡ ਦਾ, ਪਰ ਆਇਆ ਤੇ ਅੱਜ ਆ ਹੋਇਆ। ਲੈ ਵੀ ਸਿੱਧੂਆ, ਦੇਖ ਲੈ ਮੁੰਡਾ ਤਲਵਾੜੇ ਵਾਲਾ ਲਾਡੀ ਬੱਲੇ ਬੱਲੇ ਕਰਵਾਈ ਤੁਰਿਆ। ਲਓ ਇੱਕ ਵਾਰੀ ਫੇਰ, ਇੱਕ ਵਾਰੀ ਫੇਰ ਕਰਤੀ ਕਮਾਲ। ਸਕਦੇ ਆ ਵੀ ਵੀਰ ਕਹਿ ਦਈਏ ਵੀ ਕਰਨਪ੍ਰੀਤ, ਉਹਦਾ ਵੀ ਧੰਨਵਾਦ ਹੈ, ਸਾਡਾ ਔਲਖ ਭਰਾ, ਨਾਲ ਜਿੰਨੇ ਵੀ ਭਰਾ ਨੇ ਬਾਈ ਗੁਰਬਖਸ਼ ਹੋਣੀ, ਬਾਈ ਸੋਨੀ ਹੋਣੀ, ਸਾਰਿਆਂ ਦਾ ਬਹੁਤ ਵੱਡਾ ਹੁੰਦੇ ਆ। ਖੇਡਾਂ ਦੇ ਖਿਡਾਰੀਆਂ ਨੂੰ ਜਿਹੜਾ ਪਿਆਰ ਕਰਦੇ ਆ ਮੇਰੇ ਵੀਰੋ, ਤੇ ਇਲਾਕੇ ਨੇ ਵੀ ਕਹਿੰਦੇ ਵੱਡਾ ਮਾਣ ਬਖਸ਼ਿਆ ਹੈ, ਵੱਡੀ ਮੁਬਾਰਕਬਾਦ ਹੈ ਹਰਦੀਪ ਬਾਈ ਨੂੰ ਵੀ, ਬਹੁਤ ਵੱਡਾ ਧੰਨਵਾਦ ਕਰਾਂਗੇ ਦਿਲ ਦੀਆਂ ਗਹਿਰਾਈਆਂ। 22-23 ਬਾਲਾਂ 'ਚ ਹੀ ਹੋ ਗਿਆ ਪੂਰਾ। ਏ ਬੱਲੇ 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 ਬੱਲੇ। ਵਾਹ ਓਏ ਨੌਜਵਾਨਾ। ਹਾਂ, ਮਸ਼ੀਨਾਂ ਵੀ ਆ ਗਈਆਂ ਐ। ਐਨ ਮੇਰੇ ਵੀਰੋ, ਸਾਰੀ ਪ੍ਰਬੰਧਕੀ ਕਮੇਟੀ ਦਾ ਇੱਕ ਬੜਾ ਵਧੀਆ ਮੇਲਾ ਜਿਹੜਾ ਕਰਵਾਇਆ ਹਰ ਸਾਲ ਦੀ ਤਰ੍ਹਾਂ। ਐਨ ਮੇਰੇ ਵੀਰੋ, ਬਹੁਤ ਵੱਡਾ ਧੰਨਵਾਦ ਕਰਾਂਗੇ। ਉਧਰਲੇ ਪਾਸੇ ਲਾਡੀ ਸਿੱਧੂ ਤੇ ਨਾਲ ਬਾਈ ਜਸਪ੍ਰੀਤ, ਹਾਂ, ਕਿਉਂਕਿ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜ ਗਿਆ ਭੈਣੀ ਪਿੰਡ। ਅੱਜ ਖੰਡਾ ਇੱਥੇ ਖੜਕਦਾ ਲੈ ਵੀ ਜਸਨਿਆ, ਕੱਲ੍ਹ ਨੂੰ ਫਿਰ ਲਾਡੀ ਦੇ ਪਿੰਡ 11 ਤਰੀਕ ਨੂੰ ਮੇਲਾ ਸ਼ੁਰੂ ਹੋਣਾ ਹੈ। ਲਓ ਪੈਂਦੀ ਬਾਲ, ਬੱਲੇ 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 ਬੱਲੇ। ਲੈ ਵੀ ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ। ਬੈਰ ਸਾਹਿਬ, ਕਿੰਨੀਆਂ ਬਾਲਾਂ ਹੋਈਆਂ?